ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਸ੍ਰੀ ਨਾਗਿਆ ਸਾਹਿਬ ਦਰਸ਼ਨ ਕਰਨ ਤੇ ਅੱਜ ਹੈਗਾ ਸਾਡੇ ਭਰਾ ਦਾ ਵਿਆਹ ਤੇ ਤੁਹਾਨੂੰ ਵਿਆਹ ਵੀ ਵਿਖਾਵਾਂਗੇ, ਦਰਸ਼ਨ ਵੀ ਕਰਾਵਾਂਗੇ। ਚਲੋ ਹੁਣ ਮਿਲਦੇ ਹਾਂ ਰਾਹ 'ਚ। ਚਲੋ ਆ ਪਹੁੰਚ ਚੱਲੇ ਆ ਨਿਹੰਗ ਸਿੰਘਾਂ ਪਲਵਾਨਾਂ ਦੀ ਅਕੈਡਮੀ ਵਿੱਚ। ਆ ਚੁੱਕੇ ਹਾਂ ਆਪਾਂ ਨਿਹੰਗ ਸਿੰਘ ਪਲਵਾਨਾਂ ਦੀ ਅਕੈਡਮੀ। ਅੱਜ ਅਖਾੜਾ ਚੈੱਕ ਕਰੋ ਜੀ, ਦਰਸ਼ਨ ਕਰੋ ਗੁਰਦੁਆਰੇ ਦੇ। ਇੱਥੇ ਮੋਰ ਸਭ ਸਾਰੇ ਜਾਨਵਰ ਹੈਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਅਕੈਡਮੀ। ਦਰਸ਼ਨ ਕਰੋ ਜੀ, ਹਰ ਤਰ੍ਹਾਂ ਦੇ ਪੰਛੀ, ਮੋਰ ਵੀ ਹੈਗਾ। ਹਾਂਜੀ ਮਿੱਤਰੋ, ਆਪਾਂ ਦਰਸ਼ਨ ਕਰਕੇ ਤੇ ਹੁਣ ਆਪਾਂ ਅੱਗੇ ਘੁੰਮਣ ਮੱਥਾ ਟੇਕਣ ਤੇ ਮੱਥਾ ਟੇ ਮੱਥਾ ਟੇਕਣ ਘੁੰਮਣੀ ਤਾਂ ਦਰਸ਼ਨ ਕਰਾਵਾਂਗੇ। ਉੱਥੇ ਭੀੜ ਬੜੀ ਸੀ, ਤਾਂ ਕਰਕੇ ਆਪਾਂ ਵਲੋਗ ਨਹੀਂ ਬਣਿਆ ਸਾਡੇ ਕੋਲ। ਹੁਣ ਆਪਾਂ ਜਾਣਾ ਦਰਸ਼ਨ ਕਰਨ। ਨਗਰ ਕੀਰਤਨ ਨਿਕਲਣ ਦਿਆ ਏ।
ਇਹ ਕੀ ਹੁੰਦਾ? ਉਹ ਇੱਕ ਦੋ ਸਾਰੇ ਬੰਦੇ ਬਾਹਰ ਬਾਹਰ
ਦਰਸ਼ਨ ਕਰੋ ਜੀ ਨਿੱਕੇ ਘੁੰਮਣੀ। ਓਏ ਪ੍ਰਸ਼ਾਦ ਕਰਾਉਣਾ ਵਾ, ਕਰਾ ਲੈਣੇ।
ਵੇਖ ਲਾ। ਮੈਂ ਤੇ ਕਰਾ ਗਿਆ। ਮੱਥਾ ਟੇਕਣ ਫੇਰ ਪ੍ਰਸਾਦ ਕਰਾਉਣਾ। ਵੇਖ ਲਓ ਤੁਸੀਂ, ਮੈਂ ਤੇ ਕਰਾ ਗਿਆ ਸੀ। ਉਹ ਤੂੰ ਕਰਾ ਦੇ, ਇੱਕੋ ਹੀ ਗੱਲ ਆ।
ਲਓ ਵੀ ਕਰੋ ਦਰਸ਼ਨ। ਸਰੋਵਰ ਸਾਹਿਬ ਘੁੰਮਣੀ ਦਰਸ਼ਨ ਕਰੋ।
ਇੱਥੋਂ ਉੱਧਰ ਜਾਂਦੇ, ਉਹ ਉੱਧਰ ਪਰਲੇ ਪਾਸੇ। ਉਹ ਵੇਖ ਲਾ ਪੈਪ।
ਫਿਸ਼ ਮਛਲੀਆਂ ਫੋਟੋ ਖਿੱਚਣ ਆਏ ਆ।
ਗੁਰੂ ਘਰ ਮੱਥਾ ਟੇਕੋ ਤੇ ਲੰਗਰ ਛਕੋ। ਸਭ ਤੋਂ ਵੱਡੀ ਗੱਲ ਅੱਜ ਸਾਨੂੰ ਲੰਗਰ ਹੋਣ ਡਿਆ, ਅੱਗੇ ਹੋਰ ਕੁਝ ਨਹੀਂ।
ਉੱਧਰ ਤੁਹਾਡੇ ਅੱਖਾਂ ਅੱਗੇ ਹੋਰ ਕੀ ਹੁੰਦਾ? ਦਰਸ਼ਨ ਕਰੋ ਜੀ। ਆ ਗਏ ਹੁਣ ਮੱਥਾ ਟੇਕਣ ਲੱਗੇ ਆ, ਦਰਸ਼ਨ ਕਰਿਓ।
ਕਹਿੰਦੇ ਅਸੀਂ ਆ ਮੈਂ ਹੱਥ ਜੋੜ ਕੇ ਆਖਿਆ, ਮਹਾਰਾਜ ਸਿੱਖਾਂ ਨੂੰ ਦੇ ਦਿਓ। ਇਹਨੇ ਸਿੱਖ ਦਾ ਥੋੜੇ ਸਮੇਂ ਬਾਅਦ।
ਉਹ ਵੀ ਸੰਸਾਰ ਵਿੱਚ ਲਿਆ ਗਿਆ, ਪਰ ਵਚਨ ਮਹਾਂਪੁਰਸ਼ਾਂ ਦੇ ਕੁਦਰਤੀ ਮੇਰੇ ਮਨ ਵਿੱਚ ਆ ਗਿਆ। ਬਹੁਤ ਘੱਟ ਕੋਸ਼ਿਸ਼ ਕਰੀ ਦੀ ਹੈ ਕਿ ਘੱਟ ਸੁਣਾਇਆ ਜਾਵੇ, ਕਿਉਂਕਿ ਅੱਜ ਕੱਲ੍ਹ ਸਮਾਂ ਏਦਾਂ ਦਾ ਹੈ।
ਮੱਥਾ ਟੇਕ ਲਿਆ ਆਪਾਂ।
ਉਹ ਕਿਸ ਰੰਗ ਵਿੱਚ ਜੀ ਰਿਹਾ ਹੈ, ਮੈਨੂੰ ਦੁਨੀਆ ਦੀ ਸੋਚ ਨਹੀਂ ਸਮਝ ਸਕਦੀ। ਸਰਮਦ ਫਕੀਰ ਕਹਿੰਦਾ ਹੈ, ਜਾਂ ਆ ਪੰਜ ਸੌ ਸੋਨੇ ਦੀ ਮੋਹਰ ਤੈਨੂੰ ਮਿਲ ਜਾਏਗੀ, ਜਾਂ ਤੂੰ ਚਲਿਆ ਜਾ ਬਾਜ਼ਾਰਾਂ ਵਿੱਚ ਹੋਕਾ ਦੇ, ਦਿੱਲੀ ਦਾ ਤਖਤ ਵੇਚਦਾ। ਉਹ ਗਿਆ। ਕੋਈ ਤਖਤ ਦਿੱਲੀ ਦਾ, ਕੋਈ ਤਖਤ ਦਿੱਲੀ ਦਾ ਵੇਚ ਰਿਹਾ, ਕੋਈ ਤਖਤ ਦਿੱਲੀ ਦਾ ਵੇਚ ਰਿਹਾ, ਤਖਤ ਦਿੱਲੀ ਦਾ ਵੇਚ ਰਿਹਾ, ਕੋਈ ਤਖਤ ਦਿੱਲੀ ਦਾ ਵੇਚ ਰਿਹਾ, ਤਖਤ ਦਿੱਲੀ ਦਾ ਵੇਚ ਰਿਹਾ, ਕੋਈ
ਪ੍ਰਸਾਦ ਲੈ ਲਿਆ।
ਕੋਈ ਤੇਰਾ ਤਖਤ ਵੇਚਦਾ ਫਿਰਦਾ। ਕਹਿੰਦਾ, ਮੇਰਾ ਤਖਤ ਕੋਈ ਕਿੱਦਾਂ ਵੇਚ ਦੇਗਾ?
ਹੁਣ ਮੱਥਾ ਟੇਕ ਲਿਆ, ਮੱਥਾ ਟੇਕ ਲਿਆ,
ਸਾਲਾ ਚੁੱਪਾ
ਦਿੱਲੀ ਦਾ ਤਖਤ ਵਿਕ ਰਿਹਾ, ਕੋਈ ਖਰੀਦ ਲਓ, ਜਿਹੜਾ ਖਰੀਦਣਾ ਚਾਹਵੇ।
ਮੱਥਾ ਗੁਰਦੁਆਰੇ ਆਇਆ ਪੁੱਤ।
ਕਹਿੰਦਾ ਮੇਰੇ ਰਾਜ ਵਿੱਚ ਆਪਣੇ ਵਜ਼ੀਰ ਨੂੰ ਕਹਿੰਦਾ, ਕਿੰਨੇ ਭੇਜਿਆ? ਕਹਿੰਦੇ ਸਰਮਦ ਫਕੀਰ ਨੇ ਭੇਜਿਆ।
ਲੰਗਰ ਲੰਗਰ ਤੇ ਮੇਰਾ ਵੀਰ ਥੋੜਾ ਘੱਟ ਹੀ ਖਾਇਓ,
ਆਇਆ ਦੋ ਦੋ ਲੰਗਰ ਆ ਜਾਂਦਾ
ਘੱਟ ਹੀ ਛਕਿਓ। ਵੇਖ ਕੇ ਲੰਗਰ ਛਕ ਲਿਆ ਵਾ, ਛਕ ਲਿਆ ਨਾ ਲੰਗਰ ਛਕ ਲਿਆ ਤੇ ਹੁਣ ਆਪਾਂ ਵਾਪਸ ਆਉਣਾ ਵਾ।
ਚੱਲ ਤੂੰ ਵਲੋਗ ਬਣਿਆ।
ਹੁਣ ਆਪਾਂ ਚੱਲੇ ਆਂ ਘਰ ਨੂੰ, ਤਾਲੇ ਲੱਗੇ ਪਾਉਣ। ਚੈੱਕ ਕਰੋ ਜੀ, ਦਰਸ਼ਨ ਕਰੋ।
ਰਹਿਣ ਦੇ।
ਬੱਦਲ ਬੜਾ ਵਿਊ ਇੰਚ ਚੈੱਕ ਕਰ ਚਾਓ ਇੱਧਰ ਵੇ ਵਿਖਾ।
ਥੋੜਾ ਸਾਈਡ ਤੇ ਹੋ।
ਹੁਣ ਆਪਾਂ ਜਾਣੇ ਘਰ, ਖਾਣਾ ਪੀਣਾ ਕੁਝ
ਨਾ ਭਰਾ।
ਖਾ ਲਓ। ਮੈਂ ਆ ਖਾ ਉਹ ਖਾਣਾ ਤੇ ਗੋਲ ਗੱਪੇ।
ਉਹ ਜਾਣ ਦੇ ਨੂੰ ਵਾਪਸ ਐਨ ਚੱਲ ਜਾ। ਹਾਂ।
ਹੁਣ ਆਪਾਂ ਘਰ ਨੂੰ ਜਾਣੇ ਆ, ਫਿਰ ਆਪਾਂ ਜਾ ਕੇ ਖੇਡਾਂਗੇ ਵਾਲੀਬਾਲ।
ਅੱਜ ਕੱਲ੍ਹ ਕਹਿੰਦੇ ਉਹ ਭਰਾ, ਪਿਛਲੀ ਵਾਰੀ ਇਹਨਾਂ ਨੇ ਗੋਪੀ ਨੇ ਮਹਾਂ ਬਚਾਇਆ ਮੋਟਰਸਾਈਕਲ।
ਆ ਜੇ।
ਪੂਰੀ ਲੱਗੋ ਪੂਰੀ, ਨਹੀਂ ਤੇ ਇਹ ਜਾਂ ਗੱਡੀ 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 ਉੱਡ ਜਾਣੀ ਤੇ ਇੱਥੇ ਉੱਡ ਜਾਣੀ ਅੱਗੇ ਜਿੱਡੀ ਤੇ। ਹਾਂਜੀ ਮਿੱਤਰ, ਹੁਣ ਆਪਾਂ ਆ ਗਏ ਘਰ ਤੇ ਦਮਾਲਾ ਲਾ ਲਿਆ ਤੇ ਪਰਨਾ ਬੰਨ ਲਿਆ ਵਾ ਤੇ ਇੱਥੇ ਆਪਾਂ ਅੱਜ ਦਾ ਵਲੋਗ ਕਰਦੇ ਐਂਡ। ਤੇ ਸਾਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲੋ। ਹੁਣ ਆਪਾਂ ਤੁਹਾਨੂੰ ਮਿਲਾਂਗੇ ਅਗਲੇ ਵਲੋਗ ਨਾਲ। ਹੁਣ ਹੋ ਗਿਆ ਰਹਿਰਾਸ ਸਾਹਿਬ ਟਾਈਮ, ਸੋ ਰਹਿਰਾਸ ਸਾਹਿਬ ਕ- ਕਰਾਂਗੇ ਤੇ ਇੱਥੇ ਅੱਜ ਦਾ ਆਪਾਂ ਵਲੋਗ ਕਰਦੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।